ਪਿਆਰਿਓ ਸਾਧ ਸੰਗਤ ਜੀ, ਇਹ ਕੰਚ ਦੀਆਂ ਗੋਲੀਆਂ ਨਾਲ ਮੀਨਾਕਾਰੀ ਕਰੀ ਹੈ, ਡਿਜ਼ਾਈਨ ਪਾਇਆ ਗਿਆ।
ਅੱਛਾ, ਠੀਕ ਆ। ਅੱਛਾ, ਇਹ ਜਿਹੜਾ ਕਲਰ ਕੀਤਾ ਹੈ ਉੱਪਰ?
ਹਾਂ ਹਾਂ ਜੀ, ਹਾਂ ਜੀ, ਵਿੱਚ ਕੰਚ ਦੀਆਂ ਗੋਲੀਆਂ ਪਾਈਆਂ ਸੀ।
ਅੱਛਾ, ਵਿੱਚ ਕੰਚ ਦੇ ਗੋਲੀਆਂ ਟੋਟਲੀ।
ਹਾਂ, ਹਾਂਜੀ ਹਾਂਜੀ ਹਾਂਜੀ।
1969 ਦੇ ਵਿੱਚ ਇਹ ਇਮਾਰਤ ਤਿਆਰ ਹੋਈ ਸੀ।
ਹਾਂਜੀ ਦੋਸਤੋ, ਨਿਊਜ਼ ਲੰਬੀ ਵਾਲਾ ਵੀਰ ਤੇ ਮੈਂ ਦੋਨੇ ਗਏ ਅਸੀਂ ਪਿੰਡ ਦੇਸੂ ਦੇ ਵਿੱਚ, ਜਿੱਥੇ ਕਿ ਇੱਕ ਪੁਰਾਤਨ ਹਵੇਲੀ ਸੁਣਦੇ ਸੀ, ਉਹਦੀ ਅਸੀਂ ਵੀਡੀਓਗ੍ਰਾਫੀ ਲਈ ਗਏ। ਉੱਥੇ ਜਾ ਕੇ ਅਸੀਂ ਗੁਰੂ ਘਰ ਦੇ ਵਿੱਚ ਗਏ, ਉੱਥੇ ਸਾਨੂੰ ਬਜ਼ੁਰਗ ਮਿਲੇ, ਉਹਨਾਂ ਨਾਲ ਬਹੁਤ ਸੋਹਣੀਆਂ ਗੱਲਾਂ ਬਾਤਾਂ ਕੀਤੀਆਂ, ਸਾਨੂੰ ਬੈਠ ਕੇ ਬਹੁਤ ਚੰਗਾ ਲੱਗਿਆ। ਉਸ ਤੋਂ ਬਾਅਦ ਅਸੀਂ ਇਸ ਗੁਰੂ ਘਰ ਦਾ ਇਤਿਹਾਸ ਵੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗੇ। ਕੱਚਾ ਇਤਿਹਾਸ ਹੈ, ਪਰ ਪੱਕੇ ਤੌਰ ਤੇ ਨਹੀਂ ਕਹਿ ਸਕਦੇ। ਬਾਬਾ ਜੀ ਨਾਲ ਆ ਪੂਰੀ ਜਾਣਕਾਰੀ ਦੇਣਗੇ। ਇਸ ਗੁਰੂ ਘਰ ਦੀ ਬਿਲਡਿੰਗ ਨਵੀਂ ਤਿਆਰ ਹੋਈ ਜਾਂਦੀ ਹੈ, ਉਹਦੇ ਵਿੱਚ ਵੀ ਬਹੁਤ ਵੱਡੀ ਖਾਸ ਗੱਲ ਆਪਾਂ ਤੁਹਾਨੂੰ ਦੱਸਾਂਗੇ ਵੀਡੀਓ ਦੇ ਵਿੱਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੰਗਤ ਜੀ, ਅੱਜ ਦੀ ਇੱਕ ਨਵੀਂ ਆਪਣੇ ਵੀਡੀਓ ਤੁਹਾਨੂੰ ਦਿਖਾ ਰਹੇ ਹਾਂ। ਅੱਜ ਅਸੀਂ ਪਹੁੰਚੇ ਸੀ ਪਿੰਡ desu jodha, ਹਰਿਆਣੇ ਦੇ ਵਿੱਚ ਪੈਂਦਾ, ਡੱਬਵਾਲੀ ਤੋਂ 12 ਕਿਲੋਮੀਟਰ ਦੂਰ ਆ। ਤਾਂ ਅੱਜ ਦੀ ਜਿਹੜੀ ਜਾਣਕਾਰੀ ਹੈ ਗੁਰਦੁਆਰਾ ਸਾਹਿਬ ਕਲਗੀਧਰ ਸਾਹਿਬ ਦੇ ਤੁਹਾਨੂੰ ਦਿਖਾਵਾਂਗੇ। ਪਿੰਡ ਦੇ ਵਿੱਚ desu jodha ਦੇ ਵਿੱਚ ਗੁਰਦੁਆਰਾ ਐਦਾਂ ਲੱਗੂਗਾ ਕਿ ਜਿਵੇਂ ਇਤਿਹਾਸਕ ਗੁਰਦੁਆਰਾ। ਸਾਰੀ ਜਾਣਕਾਰੀ ਬਾਬਾ ਜੀ ਹੋਰਾਂ ਤੋਂ ਲਵਾਂਗੇ ਇਸ ਦੇ ਗੁਰਦੁਆਰਾ ਸਾਹਿਬ ਦੇ ਇਤਿਹਾਸ ਬਾਰੇ, ਕਦੋਂ ਤੋਂ ਇਹ ਗੁਰਦੁਆਰਾ ਸਾਹਿਬ ਇੱਥੇ ਪਹਿਲਾਂ ਸਾਹਮਣੇ ਵਾਲਾ ਬਣਿਆ ਤਾਂ ਹੁਣ ਪਿੱਛੇ ਇੱਕ ਵੱਡੀ ਬਿਲਡਿੰਗ ਤਿਆਰ ਹੋ ਰਹੀ ਆ। ਸਾਰੀ ਜਾਣਕਾਰੀ ਬਾਬਾ ਜੀ ਤੋਂ ਲੈਂਦੇ ਹਾਂ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
waheguru ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ, ਤੇ ਬਾਬਾ ਜੀ, ਜਿਵੇਂ ਅੱਜ ਅਸੀਂ ਪਹੁੰਚੇ ਸੀ ਆਪਣੇ ਗੁਰੂ ਘਰ ਗੁਰਦੁਆਰਾ ਕਲਗੀਧਰ ਸਾਹਿਬ, ਠੀਕ ਆ, ਜਿਵੇਂ ਸਾਹਮਣੇ ਵਾਲੀ ਬਿਲਡਿੰਗ ਆ, ਇਹ ਸਾਹਮਣੇ ਵਾਲੀ ਬਿਲਡਿੰਗ ਪਹਿਲਾਂ ਦੀ ਆ?
ਹਾਂਜੀ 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 ਹਾਂਜੀ, ਇਹ ਪ੍ਰਾਤਨੀ ਹੈ ਜੀ। ਇਹ ਸੰਤ ਬਾਬਾ ਲਾਭ ਸਿੰਘ ਜੀ ਮਹਾਂਪੁਰਸ਼ਾਂ ਨੇ ਨਿਉ ਪੱਥਰ ਰੱਖਿਆ ਜੀ, ਤੇ ਉਹ ਸੰਗਤ ਦੇ ਸਹਿਯੋਗ ਦੇ ਨਾਲ ਸੰਤ ਬਾਬਾ ਲਾਭ ਸਿੰਘ ਜੀ ਨੇ ਇਹ 1966 ਦੇ ਵਿੱਚ ਇਹ ਨੀਂਹ ਪੱਥਰ ਰੱਖਿਆ ਸੀਗਾ ਤੇ 69 ਦੇ ਵਿੱਚ ਕੰਪਲੀਟ ਹੋ ਗਈ ਸੀ ਜੀ।
ਹਾਂਜੀ ਹਾਂਜੀ ਹਾਂਜੀ। ਅੱਛਾ, ਠੀਕ ਆ ਜੀ, ਠੀਕ ਆ ਜੀ। ਗੁਰਦੁਆਰਾ ਸਾਹਿਬ ਦੀ ਜਗ੍ਹਾ ਦੇਖਦੇ ਹਾਂ ਅਸੀਂ, ਬਹੁਤ ਜ਼ਿਆਦਾ ਖੁੱਲੀ ਆ ਜਗ੍ਹਾ, ਹਨਾ?
ਹਾਂਜੀ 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 ਹਾਂਜੀ।
ਤੇ ਜਿਵੇਂ ਕਿ ਆ ਪੇੜ ਦੇਖਦੇ ਹਾਂ ਆਪਾਂ ਬੋਹੜ ਦਾ, ਇਹ ਵੀ ਮੇਰੇ ਹਿਸਾਬ 'ਚ ਬਹੁਤ ਪੁਰਾਣਾ ਹੀ ਆ।
ਹਾਂ, ਇਹਨੂੰ ਵੀ ਹੋ ਹੀ ਗਿਆ ਜੀ ਵੀ 50 ਕੁ ਸਾਲ ਜੀ ਹੁਣ।
ਅੱਛਾ, 50 ਸਾਲ। ਤੇ ਇੱਧਰ ਜਿਵੇਂ ਆਹ ਕੱਟ ਰਿਹਾ ਸਰੀਆ ਵਗੈਰਾ, ਤਾਂ ਗੁਰਦੁਆਰਾ ਸਾਹਿਬ ਨਵਾਂ ਤਿਆਰ ਕਰ ਰਹੇ ਹੋ?
ਹਾਂਜੀ, ਨਵੀਂ ਇਮਾਰਤ ਬਣ ਰਹੀ ਹੈ ਜੀ। ਹਾਂਜੀ ਇਹ ਹਾਂਜੀ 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 ਹਾਂਜੀ।
ਅੱਛਾ, ਤੇ ਇੱਧਰ ਜਿਵੇਂ ਅਸੀਂ ਇੱਕ ਚੀਜ਼ ਦੇਖ ਰਹੇ ਹਾਂ, ਜਿਵੇਂ ਟੂਟੀਆਂ ਵਗੈਰਾ ਲੱਗੀਆਂ ਜਾਂ ਲੰਗਰ ਹਾਲ ਆ, ਇੱਥੇ ਫਿਰ ਇਤਿਹਾਸ ਗੁਰਦੁਆਰੇ ਦਾ ਜਿਵੇਂ ਮੈਨੂੰ ਐ ਲੱਗਦਾ ਵੀ ਜਿਵੇਂ ਮੱਸਿਆ ਲੱਗਦੀ ਹੈ ਜਾਂ ਕੋਈ ਮੇਲੇ ਲੱਗਦੇ ਆ।
ਇਹ ਇੱਥੇ ਹਾਂਜੀ ਸੰਤ ਬਾਬਾ ਲਾਭ ਸਿੰਘ ਵੇਲੇ ਤੋਂ ਵੀ ਮੱਸਿਆ ਲੱਗਦੀ ਹੈ ਜੀ।
ਅੱਛਾ ਜੀ,
ਆਈ ਮੱਸਿਆ ਤੇ ਗੁਰਪੁਰਬ ਵੀ ਮਨਾਇਆ ਜਾਂਦਾ ਗੁਰੂ ਨਾਨਕ ਮਹਾਰਾਜ ਜੀ ਦਾ, ਪੰਜਵੇਂ ਪਾਤਸ਼ਾਹ ਮਹਾਰਾਜ ਦਾ ਨਗਰ ਕੀਰਤਨ ਤੇ ਦਸਵੇਂ ਪਾਤਸ਼ਾਹ ਮਹਾਰਾਜ ਦਾ ਗੁਰਪੁਰਬ ਮਨਾਇਆ ਜਾਂਦਾ ਸ਼ਰਧਾ ਭਾਵਨਾ ਦੇ ਨਾਲ, ਤੇ ਖਾਸ ਤੌਰ ਤੇ ਮਾਘੀ ਦਾ ਦਿਹਾੜਾ ਮਨਾਇਆ ਜਾਂਦਾ ਜੀ।
ਠੀਕ ਆ ਜੀ। ਹਾਂਜੀ ਹਾਂਜੀ। ਅੱਛਾ, ਮਾਘੀ ਵਾਲਾ ਦਿਹਾੜਾ ਬਿਲਕੁਲ ਮੇਲੇ ਦੀ ਤਰ੍ਹਾਂ ਮਨਾਇਆ ਜਾਂਦਾ।
ਹਾਂ ਹਾਂ, ਸਰੋਵਰ ਆ ਸਾਹਮਣੇ, ਸੰਗਤਾਂ ਸਰੋਵਰ ਤੇ ਵੀ।
ਅੱਛਾ, ਸਰੋਵਰ ਵੀ ਹੈ ਇੱਥੇ।
ਹਾਂਜੀ, ਸਰੋਵਰ ਵੀ ਹੈ ਜੀ। ਹਾਂਜੀ,
ਠੀਕ ਆ ਜੀ। ਕਿਹੜੇ ਗੁਰੂ ਸਾਹਿਬ ਨੇ ਇੱਥੇ ਚਰਨ ਪਾਏ ਸੀ ਜੀ?
ਦਸਵੇਂ ਪਾਤਸ਼ਾਹ ਮਹਾਰਾਜ ਦੇ ਕਹਿੰਦੇ ਜੀ ਕੱਚੇ ਇਤਿਹਾਸ ਦੇ ਵਿੱਚ।
ਠੀਕ ਆ, ਕੱਚੇ ਇਤਿਹਾਸ 'ਚ ਇਹ ਪ੍ਰੋਪਰ ਜਾਣਕਾਰੀ ਨਹੀਂ ਵੀ ਜਿਵੇਂ ਸੁਣਨ ਚ ਆਉਂਦਾ ਹੈ।
ਹਾਂ ਹਾਂਜੀ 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 ਹਾਂਜੀ, ਪੱਕੇ ਨਿਊ ਸਰੋਤ ਮਹਾਂਪੁਰਸ਼ ਕਹਿੰਦੇ ਹੈਗੇ ਵੀ ਇੱਥੇ ਵੀ ਦਸਵੇਂ ਪਾਤਸ਼ਾਹ ਮਹਾਰਾਜ ਜੀ ਵੀ ਆਏ ਹੈਗੇ।
ਹਾਂਜੀ, ਠੀਕ ਆ ਜੀ। ਇੱਧਰ ਜਿਵੇਂ ਆ ਆਪਾਂ ਇੱਥੇ ਲੰਗਰ ਤਿਆਰ ਕਰ ਰਹੇ ਹੋ?
ਹਾਂ, ਇੱਥੇ ਲੰਗਰ ਤਿਆਰ ਹੁੰਦਾ ਸੰਗਤਾਂ ਦੀ ਸੇਵਾ 'ਚ। ਹਾਂਜੀ ਹਾਂਜੀ ਹਾਂਜੀ
ਠੀਕ ਆ ਜੀ। ਜਿੰਨਾ ਕੁਛ ਇੱਥੇ ਇਮਾਰਤਾਂ ਬਣ ਰਹੀਆਂ, ਗੁਰਦੁਆਰਾ ਸਾਹਿਬ ਨਵਾਂ ਤਿਆਰ ਹੋਇਆ ਹੈ, ਸਾਰਾ ਕੋਈ ਆਸੇ-ਪਾਸੇ ਜਿਵੇਂ ਕਾਰ ਸੇਵਾ ਵਾਲੇ ਬਹੁਤ ਵੱਡੇ ਵੱਡੇ ਗੁਰਦੁਆਰੇ ਬਣਾਉਂਦੇ ਆ, ਉਗਰਾਹੀਆਂ ਚੱਲਦੀਆਂ
ਹਾਂਜੀ ਹਾਂਜੀ ਹਾਂਜੀ। ਨਹੀਂ, ਇੱਥੇ ਪਿੰਡ ਦੇ ਸਹਿਯੋਗ ਦੇ ਨਾਲ ਹੀ, ਪਿੰਡ ਲੈਵਲ ਤੇ ਹੀ ਹੈ ਜੀ।
ਪਿੰਡ ਲੈਵਲ ਤੇ, ਕਿੰਨਾ ਕੁ ਪੈਸਾ ਲੱਗ ਰਿਹਾ ਗੁਰਦੁਆਰੇ ਦੇ ਨਵੇਂ ਤੇ ਹੁਣ?
ਹਾਂ ਹਾਂ, ਇੱਥੇ ਜੀ ਇਹ 70 ਲੱਖ ਰੁਪਈਆ ਤਾਂ ਲੱਗ ਚੁੱਕਿਆ ਜੀ ਇਹ ਤੋਂ ਪਹਿਲਾਂ।
70 ਲੱਖ?
ਹਾਂਜੀ।
ਠੀਕ ਆ ਜੀ।
ਇਮਾਰਤ ਤੇ ਦੂਜੀ ਹੁਣ ਬਰਾਂਡਿਆਂ ਦੀ ਛੱਤ ਪਾਉਣੀ ਹੈ ਜੀ ਆਪਾਂ।
ਅੱਛਾ, ਠੀਕ ਆ ਜੀ।
ਹਾਂਜੀ, ਸੰਗਤ ਨੂੰ ਹਾਂਜੀ ਹਾਂਜੀ ਹਾਂਜੀ।
ਤਾਂ ਆਪਾਂ ਦਿਖਾਉਣੇ ਜੀ ਤੁਹਾਨੂੰ ਇੱਧਰ ਤੁਰ ਫਿਰ ਕੇ। ਬਾਬਾ ਜੀ, ਆਪਾਂ ਜਿੱਥੇ ਸੰਗਤ ਨੂੰ ਲੰਗਰ ਛਕਾਉਣੇ ਆ, ਉਹ ਇੱਧਰ ਸਾਹਮਣੇ ਆ?
ਹਾਂ, ਸਾਹਮਣੇ ਜੀ, ਇੱਥੇ ਦੀਵਾਨ ਸਜਦੇ ਆ ਜੀ। ਹਾਂਜੀ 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 ਹਾਂਜੀ
ਆ ਜਾਓ। ਦੇਖ ਸਕਦੇ ਹੋ ਜੀ ਤੁਸੀਂ, ਵੀਡੀਓ ਸ਼ੇਅਰ ਜ਼ਰੂਰ ਕਰੀ ਚੱਲਿਓ। ਗੁਰਦੁਆਰਾ ਸਾਹਿਬ ਪਿੰਡ ਦੇ ਵਿੱਚ ਹੀ ਮਾਰਿਆ ਵੀ ਜਿਵੇਂ ਇਕੱਲੇ ਪਿੰਡ ਵੱਲੋਂ ਉਗਰਾਹੀ ਲੱਗ ਰਹੀ ਆ, 70 ਲੱਖ ਲੱਗ ਚੁੱਕਿਆ, ਤਾਂ ਲਗਭਗ ਫਿਰ 1.5 ਕਰੋੜ ਤੱਕ ਹੀ ਪਹੁੰਚੋਗੇ ਮੇਰੇ ਹਿਸਾਬ 'ਚ ਤਾਂ।
ਹਾਂਜੀ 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 ਹਾਂ ਬਾਬਾ, ਹਾਂਜੀ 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 ਹਾਂਜੀ
ਤਾਂ ਵੇਖ ਸਕਦੇ ਹੋ ਢੇਰ ਸਰੀਏ ਦੇ ਲੱਗੇ ਪਏ ਆ, ਤਾਂ ਪੂਰਾ ਪ੍ਰਬੰਧ ਕੀਤਾ ਹੈ, ਜਿਵੇਂ ਸਾਹਮਣੇ ਜੋੜੇ ਜਮ੍ਹਾਂ ਕਰਨ ਵਾਸਤੇ ਜਦੋਂ ਮੇਲੇ ਲੱਗਦੇ ਆ, ਗੁਰੂ ਸਾਹਿਬ ਦੇ ਇਤਿਹਾਸ ਮਨਾਏ ਜਾਂਦੇ ਆ।
ਹਾਂਜੀ ਹਾਂਜੀ ਹਾਂ
ਤਾਂ ਇਹ ਲੰਗਰ ਹਾਲ ਆ ਜੀ, ਬਹੁਤ ਵਧੀਆ।
ਹਾਂਜੀ।
ਇਹ ਲੰਗਰ ਹਾਲ ਤੇ ਵੀ ਤਕਰੀਬਨ ਪੈਸਾ ਵਾਹਵਾ ਲੱਗਿਆ ਹੋਊਗਾ।
ਇਹ ਦੀਵਾਨ ਹਾਲ ਜੀ, ਹਾਂਜੀ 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 ਹਾਂਜੀ।
ਅੱਛਾ
ਉਸ ਟਾਈਮ ਤੋਂ 10 ਲੱਖ ਰੁਪਇਆ ਲੱਗ ਗਿਆ ਸੀ ਜੀ।
ਅੱਛਾ, ਇੱਥੇ ਦੀਵਾਨ ਮੇਰੇ ਹਿਸਾਬ 'ਚ ਸਜਾਏ ਜਾਂਦੇ, ਦੀਵਾਨ ਸਜਦੇ ਜੀ ਤੇ।
ਹਾਂ, ਦੀਵਾਨ ਲੱਗਦੇ, ਦੀਵਾਨ ਸਜਦਾ ਜੀ। ਹਾਂਜੀ, ਸਾਹਮਣੇ ਇੱਥੇ ਉੱਥੇ ਟੈਂਟ ਵਗੈਰਾ ਲਾ ਦੇਣੇ ਬਰਾਂਡਿਆਂ 'ਚ, ਤੇ ਇੱਥੇ ਫਿਰ ਉਹ ਫਿਰ ਸੰਗਤ ਦੇ ਬੈਠਣ ਵਾਸਤੇ ਸਾਹਮਣੇ ਜਿੱਥੇ ਸੰਗਤ ਬੈਠੇ ਬਜ਼ੁਰਗ, ਉੱਥੇ ਫਿਰ ਲੰਗਰ ਚੱਲਦਾ ਜੀ।
ਹਾਂਜੀ, ਠੀਕ ਆ ਜੀ, ਠੀਕ ਆ ਜੀ।
ਹਾਂਜੀ ਹਾਂਜੀ
ਤਾਂ ਆਓ ਆਪਾਂ ਅੱਗੇ ਚੱਲਦੇ ਹਾਂ ਜੀ, ਆ ਜਾਓ। ਤਾਂ ਅੱਗੇ ਦਿਖਾਉਣੇ ਜੀ ਤੁਹਾਨੂੰ ਜਾ ਕੇ ਜਿਹੜਾ ਪਹਿਲਾਂ ਦਾ ਗੁਰਦੁਆਰਾ, ਲਗਭਗ ਇਹ ਪੁਰਾਣੀ ਇਮਾਰਤ ਆ ਗੁਰਦੁਆਰਾ ਸਾਹਿਬ ਦੀ ਜਿੱਥੇ ਬਿਰਾਜਮਾਨ ਨੇ ਮਹਾਰਾਜ ਜੀ ਹੁਣ ਮੌਜੂਦਾ।
ਹਾਂਜੀ ਹਾਂਜੀ।
ਤੇ ਇਹ ਗੁਰਦੁਆਰਾ ਸਾਹਿਬ ਕਦੋਂ ਦਾ ਤਿਆਰ ਹੋਇਆ ਜੀ?
ਇਹਨੂੰ 69 ਦੇ ਵਿੱਚ ਤਿਆਰ ਹੋ ਗਿਆ ਸੀਗਾ ਜੀ, 1969 ਦੇ ਵਿੱਚ।
1969। ਅੱਛਾ, 1969 ਦਾ ਜੀ।
ਹਾਂਜੀ
ਜੋਤ ਜਗਾਉਂਦੇ ਆ ਜਦੋਂ ਅਖੰਡ ਪਾਠ ਸਾਹਿਬ ਚੱਲਦੇ ਆ, ਜੋਤ ਨਾਲ ਪ੍ਰੋਪਰ ਚੱਲਦੀ ਆ। ਤਾਂ ਇੱਥੇ ਦੇਗ ਜਦੋਂ ਵਰਤਾਈ ਜਾਂਦੀ ਆ।
ਹੂੰ।
ਪੁਰਾਣੀ ਇਮਾਰਤ ਆ ਗੁਰਦੁਆਰਾ ਸਾਹਿਬ ਦੀ, ਬਹੁਤ ਪੁਰਾਣੀ ਹੈ ਮੇਰੇ ਹਿਸਾਬ ਚ ਬਾਬਾ ਜੀ। ਕਿੰਨਾ ਕੁ 1969 ਵੇਲੇ ਦੀ ਹੈ?
ਹਾਂਜੀ ਹਾਂਜੀ, 1969 ਚ।
ਓਕੇ ਜੀ, ਓਕੇ।
ਹਾਂਜੀ
ਗੁਰਦੁਆਰਾ ਸਾਹਿਬ ਤੁਹਾਨੂੰ ਦਿਖਾ ਰਹੇ ਜੀ, ਦਰਸ਼ਨ ਕਰਾਏ ਜਿਹੜਾ 55 56 ਸਾਲ ਪੁਰਾਣੀ ਇਮਾਰਤ ਆ ਗੁਰਦੁਆਰਾ ਸਾਹਿਬ ਦੀ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬਿਰਾਜਮਾਨ ਨੇ ਇੱਥੇ। ਤਾਂ ਹੁਣ ਪਿੰਡ ਵਾਲਿਆਂ ਨੇ ਸੋਚਿਆ ਹੋਇਆ ਨਵਾਂ ਗੁਰਦੁਆਰਾ ਸਾਹਿਬ ਤਿਆਰ ਕਰ ਰਹੇ ਹੋ, ਕੀ ਕਾਰਨ ਜੀ ਵੀ ਕਿਉਂ ਨਵਾਂ ਤਿਆਰ?
ਹਾਂਜੀ ਹਾਂਜੀ। ਇੱਥੇ ਸੰਗਤ ਵੋਟ ਸਾਡੇ ਇੱਥੇ ਹੈਗੀ ਜੀ 5000, ਆਬਾਦੀ 10,000 ਤਾਂ ਹੈਗੀ ਹੈ ਜੀ ਅੰਦਾਜ਼ਾ ਜਿਹਾ।
ਅੱਛਾ ਜੀ, ਹਾਂ ਹਾਂਜੀ।
ਹਾਂਜੀ ਹਾਂਜੀ। ਤਾਂ ਕਰਕੇ ਫਿਰ ਪਿੰਡ ਦਾ ਕੋਈ ਪ੍ਰੋਗਰਾਮ ਹੁੰਦਾ ਫਿਰ ਸੋਧਾ ਪੈ ਗਿਆ ਜੀ। ਇੱਕ ਇਮਾਰਤ ਪੁਰਾਣੀ ਹੋ ਗਈ ਇਹ ਜੀ।
ਅੱਛਾ ਅੱਛਾ, ਇਮਾਰਤ ਪੁਰਾਣੀ ਆ।
ਹਾਂ ਹਾਂਜੀ ਹਾਂਜੀ
ਤਾਂ ਫਿਰ ਜਿਵੇਂ ਕਿ ਇਤਿਹਾਸ ਇਸ ਇਮਾਰਤ ਦਾ ਬਹੁਤ ਪੁਰਾਣਾ ਹੈ, 56 57 ਸਾਲ ਦਾ, ਤੇ ਫਿਰ ਇਹ ਇਮਾਰਤ ਤੁਸੀਂ ਅੱਗੇ ਰੱਖਣੀ ਹੈ ਕਿ ਕਿਵੇਂ ਕਰੋਗੇ?
ਹਾਂਜੀ ਹਾਂਜੀ। ਇਹ ਜੇ ਤਾਂ ਸੰਗਤ ਦੇ ਜਿਵੇਂ ਰਾਏ ਹੋ ਗਈ, ਪਰ ਹੈਗਾ ਵੀ ਰੱਖਾਂਗੇ ਜਾਂ ਵੀਰ ਦੀ ਬਾਹਰ ਕੱਢ ਲਾਂਗੇ ਜੀ।
ਠੀਕ ਆ, ਰੱਖਣ ਦੀ ਸਕੀਮ ਆ।
ਹਾਂ ਹਾਂਜੀ ਹਾਂਜੀ, ਵੀ ਇੱਥੋਂ ਸਾਹਮਣੇ ਨਾ ਗੇਟ ਦੇ ਡਿਊਟੀ ਤੇ ਵੀਰ ਦੀ ਬਾਹਰ ਕੱਢ ਲਾਂਗੇ।
ਠੀਕ ਆ ਜੀ।
ਹਾਂਜੀ
ਤਾਂ ਉੱਪਰ ਚੱਲ ਕੇ ਆਪਾਂ ਦਿਖਾਈਏ ਜੀ ਜਿੱਥੇ ਸੰਨ ਵਗੈਰਾ ਲਿਖਿਆ ਹੈ।
ਹਾਂਜੀ ਹਾਂਜੀ, ਠੀਕ ਹੈ ਜੀ।
ਠੀਕ ਆ ਜੀ, ਹਾਂਜੀ।
ਪਿੰਡ ਆਬਾਦੀ ਜ਼ਿਆਦੇ ਹੈਗੀ।
ਹਾਂ, ਇਹ ਦੇਖ ਸਕਦੇ ਹੋ ਜੀ ਤੁਸੀਂ ਉੱਪਰ ਗੁੰਮਟ ਵਗੈਰਾ।
ਆਹ ਲਿਖਿਆ ਜੀ। ਹਾਂਜੀ, ਆਹ ਸੰਨ ਲਿਖਿਆ। ਉਹ 1995 ਚ ਬਣਾਇਆ, ਬਾਅਦ ਚ ਬਣਾਇਆ
ਹਾਂ, NEV 1969, 1969 ਦੇ ਵਿੱਚ ਇਹ ਇਮਾਰਤ ਤਿਆਰ ਹੋਈ ਸੀ। ਤਾਂ ਇੱਧਰ ਬੈਕ ਸਾਈਡ ਤੇ ਆ ਜਾਓ ਜੀ, ਬੈਕ ਸਾਈਡ ਤੇ ਗੁਰਦੁਆਰਾ ਸਾਹਿਬ ਇਸੇ ਤਿਆਰ ਹੋ ਰਿਹਾ।
ਹਾਂਜੀ ਹਾਂਜੀ। ਇਹ waheguru ਸਤਨਾਮ waheguru ਜੀ।
ਹਾਂਜੀ ਹਾਂਜੀ।
ਇਹ ਪਿਆਰਿਓ ਸਾਧ ਸੰਗਤ ਜੀ, ਇਹ ਕੰਚ ਦੀਆਂ ਗੋਲੀਆਂ ਨਾਲ ਇਹ ਮੀਨਾਕਾਰੀ ਕਰੀ ਹੈ, ਡਿਜ਼ਾਈਨ ਪਾਇਆ ਗਿਆ ਜੀ।
ਅੱਛਾ, ਠੀਕ ਆ। ਅੱਛਾ, ਇਹ ਜਿਹੜਾ ਕਲਰ ਕੀਤਾ ਹੈ ਉੱਪਰ,
ਹਾਂ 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 ਜੀ, ਹਾਂਜੀ, ਵਿੱਚ ਕੰਚ ਦੀਆਂ ਗੋਲੀਆਂ ਪਾਈਆਂ ਸੀ।
ਅੱਛਾ, ਵਿੱਚ ਕੰਚ ਦੇ ਗੋਲੀਆਂ ਟੋਟਲੀ, ਤਾਂ ਜਿਹੜੀਆਂ ਜਿਹਨੂੰ ਆਪਾਂ ਬਾਗੜਾ ਕਹਿ ਦਿੰਦੇ ਆ ਜਾਂ ਬਾਂਟੇ, ਹਨਾ ਜੀ, ਤਾਂ ਉਹਨਾਂ ਨਾਲ ਮੀਨਾਕਾਰੀ ਕੀਤੀ ਤੁਹਾਨੂੰ ਦਿਖਾ ਰਹੇ ਜੀ, ਦੇਖ ਸਕਦੇ ਹੋ ਜੀ।
ਹਾਂ ਹਾਂਜੀ ਹਾਂਜੀ ਹਾਂਜੀ, ਟੋਟਲ ਜੀ। ਬੱਚੇ ਖੇਡਦੇ ਹੁੰਦੇ ਸੀ ਪਹਿਲਾਂ। ਹਾਂਜੀ ਹਾਂਜੀ, ਬੱਟੇ, ਹਾਂਜੀ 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 ਹਾਂਜੀ।
ਸਤਨਾਮ waheguru ਅੱਗੇ Welcome ਲਿਖਿਆ ਹੋਇਆ।
ਉਹ ਲਿਖਿਆ ਗਿਆ ਜੋ ਸੁਖ ਕੋ ਚਾਹੈ ਸਦਾ ਸਰਨ ਰਾਮ ਕੀ ਲੇਹ, ਗੁਰਬਾਣੀ ਦੀਆਂ ਤੁਕਾਂ ਲਿਖੀਆਂ ਬਾਬਾ ਜੀ ਨੇ, ਲਿਖਵਾਈਆਂ ਮਿਸਤਰੀਆਂ ਤੋਂ।
ਹਾਂਜੀ, ਠੀਕ ਆ ਜੀ।
ਹਾਂਜੀ ਹਾਂਜੀ।
ਇਹ ਲਿਖੀਆਂ 1969 ਦੇ ਵਿੱਚ ਹੀ ਲਿਖੀਆਂ।
ਹਾਂ, 69 ਦੇ ਵਿੱਚ ਹੀ ਹੈ ਜੀ।
ਠੀਕ ਹੈ। ਹਾਂਜੀ, ਕੰਚ ਦੀਆਂ ਗੋਲੀਆਂ ਦੇ ਨਾਲ ਇਹ ਕਰਿਆ ਜੀ।
ਠੀਕ ਹੈ ਜੀ। ਇਹ ਬਣਾ ਰਹੇ ਹੋ ਪਿੱਛੇ ਇਮਾਰਤ?
ਹਾਂਜੀ, ਇਹ ਬਣਾ ਰਹੇ ਹਾਂ ਜੀ। ਹਾਂਜੀ, ਇਹ ਸੰਗਤ ਦੇ ਸਹਿਯੋਗ ਦੇ ਨਾਲ, ਮਹਾਰਾਜ ਦੀ ਕਿਰਪਾ ਦੇ ਨਾਲ ਸੰਗਤ ਸਾਰਾ ਨਗਰ ਹੀ ਆਉਂਦਾ ਜੀ।
ਠੀਕ ਆ। ਹਾਂਜੀ, ਠੀਕ ਆ ਜੀ।
ਹਾਂ ਹਾਂ ਹਾਂਜੀ ਹਾਂਜੀ, 1.5 ਕਰੋੜ ਰੁਪਇਆ ਲੱਗ ਜੂਗਾ।
ਲਗਭਗ ਫਿਰ 1.5 ਕਰੋੜ ਤੁਸੀਂ ਦੱਸਿਆ ਹਨਾ, ਇਹ ਤੋਂ ਪਹਿਲਾਂ 70 ਲੱਖ ਲੱਗ ਚੁੱਕਿਆ।
70 ਲੱਖ ਰੁਪਇਆ ਇਹ ਤੇ ਲੱਗ ਚੁੱਕਿਆ ਜੀ।
ਠੀਕ ਆ। ਇੱਕ ਮੰਜ਼ਲਾ ਬਣਨਾ ਜਾਂ ਡਬਲ?
ਨਹੀਂ, ਇੱਕ ਮੰਜ਼ਿਲ ਹੀ ਹੈ ਜੀ, ਫਿਰ ਬਜ਼ੁਰਗਾਂ ਨੂੰ ਦੂਜੀ ਮੰਜ਼ਿਲ ਤੇ ਚੜ੍ਹਨਾ ਔਖਾ ਪੌੜੀਆਂ ਦੇ ਨਾਲ ਹੈ, ਤੇ ਕਿਉਂ ਲੰਗਰ ਅਸੀਂ ਫਿਰ ਬਾਅਦ ਚ ਉੱਧਰ ਉੱਥੇ ਕਾ ਹੋ ਜੀ।
ਇੱਕ ਮੰਜ਼ਲਾ ਬਣਾ ਰਹੇ ਹੋ। ਠੀਕ ਆ ਜੀ। ਇਹ
ਬਹੁਤ ਵਧੀਆ ਸੋਚ ਹੈ ਜੀ।
ਹਾਂਜੀ ਹਾਂਜੀ,
ਹਾਂਜੀ, ਬਹੁਤ ਵਧੀਆ। ਕਿੰਨਾ ਕੁ ਲੰਬਾਈ ਚੜਾਈ ਵਾਲਾ ਇੱਧਰ ਗੁਰਦੁਆਰਾ ਨਵਾਂ ਜਿਹੜਾ ਤਿਆਰ ਕਰ ਰਹੇ ਹੋ?
ਇਹ ਦਰਬਾਰ ਸਾਹਿਬ ਜੀ ਵਿੱਚੋਂ ਵਿੱਚੋਂ ਜਿਹੜਾ ਤਿਆਰ ਹੈ ਵੀ 85 ਫੁੱਟ ਲੰਬਾਈ ਹੈ ਤੇ ਚੌੜਾਈ ਹੈਗੀ 80 ਆਪਣਾ waheguru 60 ਫੁੱਟ ਜੀ।
ਹਾਂਜੀ, 60 85।
ਹਾਂਜੀ ਹਾਂਜੀ, ਤੇ ਬਰਾਂਡਿਆਂ ਸਣੇ 100 ਫੁੱਟ ਹੋ ਗਿਆ ਜੀ, 15 ਫੁੱਟ ਅੱਗੇ ਆ ਬਰਾਂਡਾ ਆ ਗਿਆ।
ਠੀਕ ਆ ਜੀ, ਠੀਕ ਆ, ਠੀਕ ਆ ਜੀ। ਤੇ ਪਿੰਡ ਦੇ ਵਿੱਚ ਜਿਵੇਂ ਉਗਰਾਹੀ ਕਰਦੇ ਹੋ, ਕਿਸ ਸਿਸਟਮ ਤੇ ਹੁੰਦੇ?
ਹਾਂਜੀ ਹਾਂਜੀ, ਕਿੱਲਿਆਂ ਦੇ ਹਿਸਾਬ ਨਾਲ ਪਾਈ ਹੈ ਜੀ ਇੱਥੇ।
ਕਿੱਲੇ ਹਿਸਾਬ ਤੇ।
ਹਾਂਜੀ ਹਾਂਜੀ, 1000 ਰੁਪਇਆ ਪਹਿਲੀ ਵਾਰ ਸੀ, ਹੁਣ 500 ਪਾਈ ਹੈ ਜੀ ਕਿੱਲੇ।
ਠੀਕ ਹੈ ਜੀ। ਕਿੰਨੀ ਲਾ ਰਹੇ ਹੋ? ਅੱਛਾ, ਪਹਿਲੀ ਵਾਰ 1000 ਰੁਪਇਆ ਪਰ ਏਕੜ।
ਹਾਂਜੀ ਹਾਂਜੀ
ਠੀਕ ਹੈ। 30 ਕਿੱਲੇ ਵਾਲੇ ਦਾ 30,000 ਤੇ 50 ਵਾਲੇ ਦਾ 50,000।
ਹਾਂਜੀ ਹਾਂਜੀ, ਬੜੀ ਖੁਸ਼ੀ ਨਾਲ ਦੇ ਰਹੇ ਆ ਸੰਗਤ ਆਪੇ।
ਪੰਜਾਬੀ ਚ ਗੱਲ।
ਹਾਂਜੀ ਹਾਂਜੀ, ਹੂੰ, ਇੱਕ ਸਾਲ ਦੇ ਵਿੱਚ ਹੀ ਇਹ ਛੱਤ ਪਾਤੀ ਸੀ ਜੀ, ਅੰਦਰ ਅੰਦਰ ਹੀ ਪਾਤੀ ਸੀ।
ਠੀਕ ਹੈ, ਬਹੁਤ ਵਧੀਆ ਜੀ। ਦੇਖ ਸਕਦੇ ਹੋ ਉਪਰਾਲਾ ਪਿੰਡ ਦਾ, ਪਿੰਡ desu jodha. ਅੱਛਾ, ਇੱਕ ਸਾਲ ਦੇ ਵਿੱਚ ਵਿੱਚ ਲਗਭਗ ਛੱਤ ਪੈ ਚੁੱਕੀ ਆ।
ਹਾਂਜੀ ਹਾਂਜੀ,
ਠੀਕ ਆ ਜੀ।
ਬਾਬਾ ਜੀ ਆਪਣਾ ਨਾਮ?
ਗੁਰਸੇਵਕ ਸਿੰਘ ਹੈ ਜੀ। ਹਾਂਜੀ, ਗੁਰਸੇਵਕ।
ਅੱਛਾ, ਗੁਰਸੇਵਕ ਸਿੰਘ ਜੀ।
ਹਾਂਜੀ
ਠੀਕ ਹੈ ਜੀ। ਪਿੰਡ ਦਾ ਵਿਊ ਦਿਖਾਉਣੇ ਤੁਹਾਨੂੰ ਉੱਪਰ ਚੱਲ ਕੇ।
ਹਾਂ
ਗੁੰਮਟ ਸਾਹਿਬ ਅੱਜ ਇੱਧਰ ਉੱਪਰ ਆਪਾਂ ਚੱਲਾਂਗੇ ਹੁਣ, ਉਹ ਵੀ ਦਿਖਾਉਣੇ ਤੁਹਾਨੂੰ। ਕੁਛ ਪਿੰਡ ਦਾ ਵਿਊ ਚੱਕ ਕੇ ਦਿਖਾਵਾਂਗੇ। ਬਾਬਾ ਯਾਰੀ ਸਾਡੇ ਨਾਲ ਆ। ਕੁਦਰਤੀ ਅੱਜ ਸਬੱਬ ਬਣਿਆ ਸੀ ਜੀ, ਇੱਧਰ ਅਸੀਂ ਜਾ ਰਹੇ ਸੀ, ਅਸੀਂ ਫਿਰ
ਹਾਂ, ਆਹ ਤਾਂ ਨਾਂ ਦਿਖਾਇਆ ਇੱਥੋਂ ਮੈਂ ਦੇਖਿਆ ਨਹੀਂ।
ਬਾਬਾ ਜੀ ਹਰਾਂ ਨਾਲ ਗੱਲਬਾਤ ਕੀਤੀ ਵੀ ਗੁਰਦੁਆਰਾ ਸਾਹਿਬ ਤੁਸੀਂ ਨਵਾਂ ਬਣਾ ਰਹੇ ਹੋ, ਲੈਂਟਰ ਵਗੈਰਾ ਪਿਆ ਹੋਇਆ। ਪਿੰਡ ਦੇ ਵਿੱਚ ਹਰਿਆਲੀ, ਹਰਾ ਭਰਾ ਪਿੰਡ ਦੇਖ ਸਕਦੇ ਹੋ ਜੀ, ਪਿੰਡ desu jodha. ਦੇਖ ਸਕਦੇ ਹੋ ਇਮਾਰਤਾਂ ਦਿਖਾਉਣੇ ਤੁਹਾਨੂੰ ਪਿੰਡ ਦੀਆਂ। ਬਹੁਤ ਉਚਾਈ ਤੇ ਗੁਰਦੁਆਰਾ ਪਹਿਲਾਂ ਵਾਲਾ ਵੀ ਆ, ਤਾਂ ਦੂਸਰਾ ਗੁਰਦੁਆਰਾ ਵੀ ਬਹੁਤ ਜ਼ਿਆਦਾ ਉਚਾਈ ਤੇ ਬਣੂਗਾ। ਇਹ ਪਿੰਡ desu jodha।
ਰਿਹਾਇਸ਼ ਵਾਸਤੇ ਜੀ ਕਮਰੇ ਹੈ ਜੀ, ਕੋਈ ਵੀ ਆਵੇ ਰਾਹੀ ਗਾਹੀ ਵਾਸਤੇ, ਆਪਣਾ ਸ਼ਰਧਾਲੂ ਵਾਸਤੇ ਰਹਿਣ ਵਾਸਤੇ ਪੂਰਾ ਪ੍ਰਬੰਧ ਹੈ ਜੀ।
ਠੀਕ ਹੈ ਜੀ,
ਹਾਂਜੀ, ਪ੍ਰਬੰਧ ਆਪਾਂ ਦੋ ਡਾਲੀ ਵਾਲੇ ਸੇਵਾਦਾਰ ਪ੍ਰਸ਼ਾਦਾ ਗਜਾ ਕਰਕੇ ਲੈ ਕੇ ਆਉਂਦੇ ਹੈਗੇ, ਸਬਜ਼ੀ ਵੀ ਬਣਦੀ ਹੈਗੀ, ਜ਼ਰੂਰਤ ਪਵੇ ਇੱਥੇ ਵੀ ਬਣਾ ਲਈਦੀ ਹੈ ਪ੍ਰਸ਼ਾਦਾ ਜੀ।
ਠੀਕ ਹੈ ਜੀ।
ਹਾਂਜੀ,
ਠੀਕ ਹੈ। ਗੁਰਦੁਆਰਾ ਸਾਹਿਬ ਅੰਦਰੋਂ ਲਗਭਗ ਤਿਆਰੀ ਚੱਲੀ ਜਾਂਦੀ ਹੈ ਜੀ। ਬਹੁਤ
ਬੱਚੇ ਜਿਹੜੇ ਬਾਹਰ ਗਏ, ਹਾਂਜੀ, ਇਹ ਬੱਚਿਆਂ ਦਾ ਬੜਾ ਸ਼ੌਕ ਆ, ਜਿਹੜੇ ਬਾਹਰ ਗਏ ਵੇ ਨਾ NRI ਜੀ, ਉਹਨਾਂ ਦਾ ਵੀ ਪੈਸੇ ਪੂਰਾ ਸਹਿਯੋਗ ਹੈ ਜੀ।
ਸੁੰਦਰ ਇਮਾਰਤ ਬਣੂਗੀ। ਹਾਂਜੀ। ਅੱਛਾ, ਉਹ ਸਹਿਯੋਗ ਦੇ ਰਿਹਾ।
ਹਾਂਜੀ ਹਾਂਜੀ, ਜਿਹੜੇ ਬਾਹਰ ਵਿਦੇਸ਼ ਗਏ ਆ ਨਾ, ਹਾਂਜੀ ਬੱਚੇ ਹਾਂ ਸਹਿਯੋਗ ਦੇ।
ਠੀਕ ਹੈ ਜੀ, ਠੀਕ ਹੈ ਜੀ। ਵਿਦੇਸ਼ ਵਾਲੇ ਮੁੰਡੇ ਤਕਰੀਬਨ ਹੀ ਸਹਿਯੋਗ ਦੇ ਰਹੇ ਆ, ਲੰਗਰਾਂ 'ਚ ਵੀ, ਗੁਰਦੁਆਰਾ ਸਾਹਿਬ 'ਚ ਵੀ, ਹਨਾ, ਜਾਂ ਕੋਈ ਕਿਸੇ ਹੋਰ ਨੂੰ ਲੋੜਵੰਦ ਨੂੰ।
ਹਾਂਜੀ ਹਾਂਜੀ ਹਾਂਜੀ, ਟੂਰਨਾਮੈਂਟ ਕਬੱਡੀ ਦਾ ਵੀ ਕਰਵਾਇਆ ਸੀ ਉਹਨਾਂ ਨੇ ਬੱਚਿਆਂ ਨੇ, ਜਿਹੜੇ ਬਾਹਰ ਗਏ ਕੈਨੇਡਾ ਆਸਟ੍ਰੇਲੀਆ ਸਾਰੇ ਗਏ ਵੇ ਜੀ, ਉਹ ਬੱਚੇ ਵੀ ਕਰ ਰਹੇ ਸਹਿਯੋਗ ਪੂਰਾ ਜੀ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ। ਆਓ ਜੀ ਆਪਾਂ ਦਰਸ਼ਨ ਕਰਾਉਣੇ। ਇੱਥੇ ਵੀ ਫਲੈਸ਼ਾਂ ਵਗੈਰਾ ਬਣੀਆਂ ਹੋਈਆਂ ਮਰਦਾਂ ਵਾਸਤੇ ਤੇ ਔਰਤਾਂ ਵਾਸਤੇ।
ਹਾਂਜੀ ਹਾਂਜੀ ਹਾਂ, ਪ੍ਰਬੰਧ। ਹਾਂਜੀ
ਅੱਛਾ ਬਾਬਾ ਜੀ, ਇਹ ਵਾਹਵਾ ਖੁੱਲੀ ਥਾਂ ਪਈ ਹੋਈ ਆ, ਸਾਰੀ ਗੁਰਦੁਆਰਾ ਸਾਹਿਬ ਦੀ ਆ?
ਹਾਂਜੀ, ਇਹ ਗੁਰਦੁਆਰਾ ਸਾਹਿਬ ਦੀ ਹੈ ਜੀ। ਹਾਂਜੀ, ਉਹ ਮਗਰਲੇ ਪਾਸੇ ਸੰਤ ਬਾਬਾ ਲਾਭ ਸਿੰਘ ਮਹਾਂਪੁਰਸ਼ਾਂ ਨੇ ਪਹਿਲਾਂ ਇੱਥੇ ਸਰੋਵਰ ਸੀਗਾ ਪੁਰਾਤਨ, ਉਹ ਫਿਰ ਉਹ ਗਲੀਆਂ ਨੀਵੀਂ ਜਗ੍ਹਾ ਹੋ ਗਈ ਸੀ, ਪਾਣੀ ਮੀਂਹ ਬਾਰਿਸ਼ ਦਾ ਪੈ ਜਾਂਦਾ ਸੀਗਾ ਜੀ।
ਅੱਛਾ, ਹਾਂਜੀ। ਅੱਛਾ ਜੀ, ਅੱਛਾ, ਪੁਰਾਤਨ ਸਰੋਵਰ, ਪੌੜੀਆਂ ਵਗੈਰਾ ਸਭ ਕੁਝ ਤਿਆਰ ਆ ਜੀ। ਤਾਂ ਸਰੋਵਰ ਦੇ ਵਿੱਚ ਜਲ ਵੀ ਆ, ਗੇਟ ਲੱਗਿਆ ਹੋਇਆ ਕਿਉਂਕਿ ਆਮ ਕੋਈ ਜਾਨਵਰ ਜਾਂ ਪਸ਼ੂ ਇੱਧਰ ਨਾ ਆ ਸਕੇ।
ਹਾਂ, ਜਦੋਂ ਮੇਲੇ ਲੱਗਦੇ ਆ ਉਦੋਂ ਫਿਰ ਇਹ ਗੇਟ ਖੋਲ੍ਹੇ ਜਾਂਦੇ ਆ।
2.5 ਕੁ ਕਿੱਲੇ ਕਹਿੰਦੇ ਆ ਜੀ ਆਹ ਸਰੋਵਰ ਵਾਲੀ ਸਾਰੀ ਜਗ੍ਹਾ ਜੀ।
ਆ ਜਿਹੜੀ ਬਾਹਰ ਵਾਲੀ?
ਹਾਂਜੀ ਹਾਂਜੀ।
ਅੱਜ ਮੈਂ ਸਾਰੀ ਆਪਾਂ ਦਿਖਾ ਰਹੇ ਇੱਧਰ ਵਾਲੀ।
ਹਾਂਜੀ ਹਾਂਜੀ।
ਅੱਛਾ, ਇਹ 2.5 ਏਕੜ ਆ ਇੱਧਰ ਵਾਲਾ।
ਹਾਂਜੀ ਹਾਂਜੀ।
ਠੀਕ ਆ ਜੀ।
ਜੀ ਹਾਂਜੀ, ਸੰਗਤ ਦੇ ਸਹਿਯੋਗ ਕੇ ਨਿੰਮ ਲਾਏ ਆ ਜੀ।
ਠੀਕ ਆ ਜੀ।
ਹਾਂਜੀ।
ਲਓ ਜੀ ਦੋਸਤੋ, ਆਹ ਗੱਲ ਬਹੁਤ ਵਧੀਆ ਲੱਗੀ ਗੁਰਦੁਆਰਿਆਂ ਦੇ ਵਿੱਚ ਨਾ ਜਿਵੇਂ ਥਾਂ ਬਹੁਤ ਪਏ ਆ ਗੁਰੂ ਘਰਾਂ ਦੇ ਆਮ ਹੀ, ਤੇ ਜਿੰਨੇ ਥਾਵਾਂ ਦੇ ਵਿੱਚ ਨਾ ਆਮ ਪਏ ਆ ਤੇ ਉਹਨਾਂ ਨੂੰ ਜੇ ਆਪਾਂ ਇੱਕ ਤਾਂ ਹਰਿਆਲੀ ਤੇ ਇੱਕ ਬਾਬਾ ਜੀ ਨੇ ਜਿਵੇਂ ਪੰਕਤੀਆਂ ਸੁਣਾਈਆਂ, ਉਹਨਾਂ ਦੇ ਹਿਸਾਬ ਨਾਲ ਚੱਲ ਕੇ ਚੱਲੀਏ ਤਾਂ ਆਪਾਂ ਬਹੁਤ ਵਧੀਆ ਕੰਮ ਹੈ ਜੀ।
ਹਾਂਜੀ। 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 ਹਾਂਜੀ।
ਜਿਵੇਂ ਜਿੰਨੇ ਵੀ ਗੁਰਦੁਆਰਿਆਂ ਕੋਲੇ, ਹਾਂਜੀ, ਸਾਰਾ ਕੁਝ ਸ਼ੁੱਧ।
ਪਾਣੀ ਦੀ, ਹਵਾ ਦੀ, ਹਾਂਜੀ। ਸ਼ੁੱਧ ਹੈ ਜੀ।
ਤੇ ਜਿੰਨਾ ਵੀ ਜਗ੍ਹਾ ਪਈ ਹੈ ਜੀ ਗੁਰੂ ਘਰਾਂ ਦੇ ਵਿੱਚ ਜਾਂ ਕੋਈ ਆਸੇ-ਪਾਸੇ ਗੁਰਦੁਆਰਿਆਂ ਦਾ ਥਾਂ ਪਿਆ, ਉਹਨਾਂ ਨੂੰ ਚਲੋ ਜਿਵੇਂ ਇਨਕਮ ਦਾ ਸੋਰਸ ਬਣਿਆ, ਕੋਈ ਠੇਕਾ ਹਿੱਸਾ ਉਵੇਂ ਚਲੋ ਦਿੰਦੇ ਉਵੇਂ ਤਾਂ ਵੱਖ ਹੈ, ਪਰ ਜਿੰਨੀ ਥਾਂ ਵੇਸਟ ਜਾਂਦੀ ਹੈ ਨਾ, ਆਹ ਚੀਜ਼ ਬਹੁਤ ਵਧੀਆ ਲੱਗੀ ਸਾਨੂੰ ਹਰਿਆਲੀ ਜਿਹੜੀ ਕਿ ਕੀਤੀ ਹੋਈ ਆ।
ਹਾਂਜੀ ਹਾਂਜੀ।
ਇਹ ਕਿੰਨਾ ਸਮਾਂ ਹੋ ਗਿਆ ਲੱਗਿਆ ਨੂੰ?
ਇਹਨਾਂ ਨੂੰ 2 ਕੁ ਸਾਲ ਹੋ ਗਏ ਜੀ।
2 ਸਾਲ ਹੋ ਗਏ। ਤੇ ਇਹਨਾਂ ਦੇਖ ਰੇਖ ਜੀ ਫਿਰ?
ਹਾਂਜੀ। ਇਹ ਬਸ ਆਪ ਗੁਰੂ ਘਰ ਹੀ ਕਰਦਾ ਜੀ।
ਗੁਰੂ ਘਰ ਹੀ
ਹਾਂਜੀ,
ਠੀਕ ਆ,
ਸੇਵਾਦਾਰ।
ਹਾਂ, ਸੇਵਾਦਾਰੀ ਕਰਦੇ ਆ ਜੀ।
ਸੇਵਾਦਾਰ ਕਰਦੇ ਆ।
ਠੀਕ ਹੈ ਜੀ।
ਹਾਂਜੀ।
ਇੱਥੇ ਸਰੋਵਰ ਹੁੰਦਾ ਸੀ ਪਹਿਲਾਂ?
ਹਾਂਜੀ, ਇੱਥੇ ਵੀ ਸਰੋਵਰ ਸੀ, ਇੰਨੇ ਸਾਲ ਸਾਰੇ ਸਰੋਵਰ ਹੀ ਸੀ ਜੀ। ਆਹ ਜਗ੍ਹਾ 'ਚ ਵੀ ਥੋੜਾ ਜਿਹਾ ਹਿੱਸਾ ਆਇਆ ਵਿੱਚ ਲਿਆ ਗਿਆ।
ਅੱਛਾ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਧੰਨਵਾਦ ਜੀ ਵੀਡੀਓ ਦੇਖਣ ਲਈ, ਵੀਡੀਓ ਸ਼ੇਅਰ ਜ਼ਰੂਰ ਕਰਿਓ ਜੀ।